ਇਹ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਇਸ਼ਾਰਾ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਇਹ ਮੈਨੂੰ ਦੇਖ ਰਿਹਾ ਨੈਗਾ ਨਹੀਂ ਕਰੀ ਮੇਰੇ ਸਾਹਮਣੇ ਪ੍ਰੋਬਲਮ ਹੈ ਮੇਰੇ ਨਾਲ ਦੋ ਮੈਂ ਸਾਰੇ ਅੰਦੋਲਨ ਤੁਸੀਂ ਦੇਖਿਆ ਹੋਣਾ ਮੈਂ ਜਿਹੜੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਟ ਤੇ ਕੜਕੇ ਤੈਸ ਝਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾਹ ਸਕਦੇ ਹੋ ਪਰ ਉਹਨਾਂ ਤੁਸੀਂ ਆਪਣਾ ਕਰਦਾਰ ਸੁਠ ਲੈਣਾ ਕਦੇ ਵੀ ਕਿਸੇ ਦੀ ਬਰਾਈ ਨਹੀਂ ਕਰਨੀ ਮੈਂ ਤਾਂ ਇਹ ਸੁਖਿਆ ਥੋੜਾ ਵਿਚਾਰੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਆਪਾਂ ਕਿਉਂ ਛੋਟੂ ਛੋਟੀਆਂ ਗੱਲਾਂ ਦੀ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾ ਘਟ ਲੋ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਘੇਟਾ ਨੇ ਖੱਜਾ ਨੇ ਮੈਨੂੰ ਕੋਈ ਫਰਕ ਮੈਂ ਪੰਜਾਬੀ ਐ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਿਆ ਤੋਂ ਇਹਵੇਂ ਦੱਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਜ਼ੁਰਗ ਹੋਏ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਆਂ ਅਸੀਂ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗਾਲੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੋ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਪਹਿਲਾਂ ਤਾਂ ਸਾਈਟ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਆ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੀਆਂ ਅੱਖਾਂ 'ਚ ਛੋਟਾ ਨਾ ਹੋ ਜਾਵੇ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕਿ ਮੁੱਦਾ ਭੱਗਦਾ ਚੀਕਾ ਮਾਰਦੇ ਆ ਫੇ ਜਦੋਂ ਕੋਈ ਕੋਣ ਸਰੇਟ ਕਰਦੀ ਹੈ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਨਾ ਡੋ ਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀਗੇ ਇਹਦੀ ਗੱਲ ਹੀ ਨਹੀਂ ਕਰਨੀ ਹੈ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਉਸ ਠੀਕ ਹੈ ਸੀ ਆਪਣਾ ਕੰਮ ਕਰਦੇ ਜਾਈਏ ਵੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਇਸ਼ਾਰਾ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਇਹ ਮੈਨੂੰ ਦਿਖ ਰਿਹਾ ਹੈ ਨਿਗਾ ਨਹੀਂ ਕਰੀ ਮਰੀ ਸਟਾ ਪ੍ਰੋਬਲਮ ਹੈ ਮੇਰੀ ਦੋਆ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਜੀ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਟ ਤੇੜਕੇ ਤੈਸ ਛਾ ਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾ ਸਕਦੇ ਹੋ ਪਰdna ਤੁਸੀਂ ਆਪਣਾ ਕਰਦਾਰ ਸੁਠ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਇਹ ਕਹ ਰਿਹਾ ਹਾਂ ਛੋਟਾ ਵਿਚਾਰੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਤਾਂ ਕਿਉਂ ਛੋਟੂ ਛੋਟੀਆਂ ਗੱਲਾਂ ਜਿਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾਂ ਘਟ ਲੋ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਘੇਟਾ ਨੇ ਖੱਚਾ ਨੇ ਮੈਨੂੰ ਕੁਫਰ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਦਾ ਤੁਸੀਂ ਇਹਵੇਂ ਦੱਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਅ ਪ੍ਰਜ਼ਰਵ ਹੋਏ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੋ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਪਹਿਲਾਂ ਤਾਂ ਸਾਈਟ ਤੇ ਉਹ ਆਪਣਾ ਕੰਮ ਕਰ ਸੜਕਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਆ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੀ ਅੱਖੀਂ ਛੋਟਾ ਆ ਗਿਆ ਔਰ ਜਿਹੜੇ ਲੋਕ ਮਤਲਬ ਜਲਦੀ ਗੱਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੋਦਾ ਭੱਗਦਾ ਚੀਕਾ ਮਾਰਦੇ ਆ ਫਿਰ ਜਦੋਂ ਕੋਈ ਕਨਸਰੇਟ ਕਰਦੀ ਆ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਦੋਂ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀ ਕੀ ਇਹਦੀ ਗੱਲ ਹੀ ਨਹੀਂ ਕਰਨੀ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ। ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਉਸ ਠੀਕ ਐਸੀ ਆਪਣਾ ਕੰਮ ਕਰਦੇ ਜਾਂਦਾ।